ਪ੍ਰਸ਼ਾਸਨ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਬੀਡੀਓ ਸਾਹਿਬ, ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਮੈਂ ਤੁਹਾਡੇ ਪਿੰਡ ਦੇ ਸਕੂਲ 'ਚ ਪ੍ਰੋਗਰਾਮ ਕਰਕੇ ਗਿਆ। ਜਿਹੜੀ ਸਿੱਖਿਆ 'ਚ ਕ੍ਰਾਂਤੀ ਆ ਰਹੀ ਹੈ, ਉਹਦੇ ਸੰਬੰਧ 'ਚ ਮੈਂ ਪਹਿਲਾਂ ਵੀ ਤੀਹ ਦਿਨ ਪਹਿਲਾਂ, ਮੇਰੇ ਕੋਲ ਲਗਭਗ ਮਹੀਨਾ ਕੁ ਪਹਿਲਾਂ ਮੈਂ ਤੁਹਾਡੇ ਪਿੰਡ 'ਚ ਹੋ ਕੇ ਗਿਆ। ਆ ਦੂਜਾ ਚੱਕਰ ਆ ਮੇਰਾ ਤੁਹਾਡੇ ਪਿੰਡ 'ਚ ਆ ਕੇ। ਅੱਜ ਮੈਂ ਆਇਆ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਤੇ ਚੱਲਿਆ, ਉਹਦੇ ਸੰਬੰਧ 'ਚ ਮੈਂ ਤੁਹਾਡੇ ਪਿੰਡ 'ਚ ਆਇਆ। ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਹਾਲਾਤਾਂ ਨੂੰ ਕਿ ਇਹ ਜਿਹੜਾ ਛੇਵਾਂ ਦਰਿਆ ਪੰਜਾਬ 'ਚ ਨਸ਼ਿਆਂ ਦਾ ਵਗਾਇਆ, ਇਹਨਾਂ ਦੇ ਅਸਲੀ ਦੋਸ਼ੀ ਕੌਣ ਨੇ? ਅੱਜ ਤੋਂ ਵੀਹ ਸਾਲ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਪੰਜਾਬ 'ਚ ਚਿੱਟੇ ਨਾਂ ਦੀ ਕੋਈ ਚੀਜ਼ ਹੁੰਦੀ ਹੈ। ਇਹ ਪੋਲੀਟੀਸ਼ੀਅਨ ਜਿਹੜੇ ਪੰਜਾਬ 'ਚ ਆਏ, ਇਹਨਾਂ ਨਸ਼ੇ ਦਾ ਕਾਰੋਬਾਰ ਕੀਤਾ ਤਾਂ ਸਾਡੀ ਜਵਾਨੀ ਨੂੰ ਬਰਬਾਦ ਕਰਨ ਤੇ ਪਿਛਲੇ ਜਿਹੜੀਆਂ ਸਰਕਾਰਾਂ ਆਈਆਂ ਉਹ ਆਈਆਂ। ਮੈਂ ਤੁਹਾਡੇ ਧਿਆਨ 'ਚ ਇੱਕ ਗੱਲ ਲਿਆਉਣੀ ਚਾਹੁੰਦਾ, ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀਗੀ, ਉਸ ਸਮੇਂ 'ਚ ਇੱਕ ਡੀਐਸਪੀ ਫੜਿਆ ਗਿਆ ਜਗਦੀਸ਼ ਭੋਲਾ, ਬਹੁਤ ਸਾਰੇ ਜਾਣਦੇ। ਉਹਨੇ ਸਟੇਟਮੈਂਟ ਦਿੱਤੀ ਵੀ ਸਭ ਤੋਂ ਵੱਡਾ ਜਿਹੜਾ ਨਸ਼ੇ ਦਾ ਸੌਦਾਗਰ ਹੈ ਪੰਜਾਬ 'ਚ, ਉਹ ਬਿਕਰਮ ਸਿੰਘ ਮਜੀਠੀਆ। ਇੱਕ ਮੰਤਰੀ ਦੇ ਘਰੋਂ ਸਾਰਾ ਸਿਸਟਮ ਜਿਹੜਾ ਨਸ਼ੇ ਦਾ ਚੱਲਦਾ। ਜਿਹੜੇ ਲੋਕ ਆਪਣੇ ਆਪ ਨੂੰ ਇਹ ਕਹਿੰਦੇ ਸੀਗੇ ਅਸੀਂ ਪੰਥਕ ਲੋਕ ਹਾਂ, ਉਹਨਾਂ ਲੋਕਾਂ ਨੇ ਸਾਡੀ ਜਵਾਨੀ ਨੂੰ ਖਤਮ ਕਰਨ ਦਾ ਫੈਸਲਾ ਕਰ ਲਿਆ। ਇਹਨਾਂ ਲੀਡਰਾਂ ਦੀਆਂ ਗੱਡੀਆਂ 'ਚ, ਆ ਸਾਡੇ ਹਲਕੇ 'ਚ ਵੀ ਜਿਹੜੇ ਲੀਡਰ ਫਿਰਦੇ ਉਹਨਾਂ ਦਿਨਾਂ 'ਚ, ਉਹਨਾਂ ਦੀਆਂ ਲਾਲ ਬੱਤੀਆਂ ਦੀਆਂ ਗੱਡੀਆਂ 'ਚ ਇੱਥੇ ਨਸ਼ਾ ਮੇਰੇ ਹਲਕੇ 'ਚ ਵਿਕਦਾ ਰਿਹਾ। ਸਾਰਾ ਲੋਕ ਗਵਾਹ ਨੇ ਇਸ ਗੱਲ ਦੇ। ਉਹਨਾਂ ਨੇ ਆਪਣਾ ਵੀ ਬਣਾਇਆ, ਉਹਨਾਂ ਨੇ ਲੋਕਾਂ ਦਾ ਵੀ ਬਰਬਾਦੀ ਕੀਤੀ। ਅੱਜ ਉਹਨਾਂ ਦੇ ਆਪਣੇ ਘਰ ਵੀ ਬਰਬਾਦ ਹੋ ਗਏ ਨੇ। ਜਿਨ੍ਹਾਂ ਲੋਕਾਂ ਨੇ ਸਾਡੇ ਲਈ ਨਸ਼ਾ ਲੈ ਕੇ ਆਂਦਾ, ਉਹਨਾਂ ਦੇ ਆਪਣੇ ਘਰ ਵੀ ਬਰਬਾਦ ਹੋ ਗਏ ਨੇ। ਜੇ ਮੈਂ ਗਲਤ ਗੱਲ ਕਰਦਾ, ਤੁਹਾਡੇ ਚੋਂ ਕੋਈ ਇੱਕ ਬੰਦਾ ਹਰਦਰਵਾਲ ਦਾ ਉੱਠ ਕੇ ਕਹਿ ਦੇ ਕਿ ਮੈਂ ਝੂਠ ਬੋਲ ਰਿਹਾ।
ਇਹ ਸੱਚੀ ਗੱਲ ਹੈ, ਇਹ ਲਿਖੀ ਗੱਲ ਹੈ। ਕੋਰਟਾਂ ਕਚਹਿਰੀਆਂ ਚ ਅੱਜ ਉਹ ਲੋਕ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਨਸ਼ੇ ਦੇ ਬੜੇ ਵਿਰੁੱਧ ਵਾਂ, ਉਹ ਲੋਕਾਂ ਨੇ ਨਸ਼ਾ, ਵੱਡਾ ਵੱਡਾ ਨਸ਼ਾ ਕਰਕੇ ਸਟੇਟਮੈਂਟਾਂ ਕੋਰਟਾਂ 'ਚ ਪਈਆਂ। ਅੱਜ ਕੋਰਟਾਂ ਦੇ ਵਿੱਚੋਂ ਲੋਕ ਤਰੀਕਾਂ ਭੁਗਤ ਰਹੇ ਨੇ ਔਰ ਕੋਰਟਾਂ ਦੇ ਵਿੱਚੋਂ ਬੇਲਾਂ ਦੇ ਉੱਤੇ ਬਾਹਰ ਆਏ ਨੇ ਜਿਹੜੇ ਗੱਲਾਂ ਕਰਦੇ ਆ। ਉਦੋਂ ਬਾਅਦ ਆਇਆ ਕੈਪਟਨ ਅਮਰਿੰਦਰ ਸਿੰਘ, ਜਿਹਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਮੇਰੀ ਸਰਕਾਰ ਬਣਾਓ, ਮੈਂ ਚਾਰ ਹਫ਼ਤਿਆਂ ਦੇ ਵਿੱਚ ਪੰਜਾਬ ਚੋਂ ਨਸ਼ਾ ਖਤਮ ਕਰ ਦਾਂਗਾ। ਕਰਤਾ। ਆ ਜਿਹੜਾ ਸਾਡੇ ਵਾਲਾ ਡਿਪਟੀ ਸੀਐਮ, ਇਹ ਵੀ ਉੱਥੇ ਸਟੇਜ ਤੇ ਨਾਅਰੇ ਲਾਉਂਦਾ ਸੀਗਾ, ਬੋਲੇ ਸੋ ਨਿਹਾਲ। ਸਜ਼ਾ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਮਿਲ ਗਈ ਆ, ਤਾਂ ਸਜ਼ਾ ਇਹਨਾਂ ਨੂੰ ਵੀ ਮਿਲਣੀ ਜਾਣ ਲਈ ਤਿਆਰ ਹੋ ਰਹੀ ਹੈ। ਰੱਬ ਡਾਂਗ ਹੀ ਨਹੀਂ ਮਾਰਦਾ, ਰੱਬ ਜਦੋਂ ਮਾਰਦਾ ਕਿਸੇ ਦੀ ਮੱਤ ਮਾਰਦਾ। ਜਿਹੜੇ ਲੋਕਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਹਿੱਸਾ ਪਾਇਆ, ਉਹਨੂੰ ਪ੍ਰਮਾਤਮਾ ਨੇ ਕਦੀ ਨਹੀਂ ਬਖਸ਼ਣਾ। ਉਹਦਾ ਅੱਜ ਵੀ ਥੇਹ ਹੋਣਾ, ਉਹਦਾ ਕੱਲ੍ਹ ਨੂੰ ਵੀ ਥੇਹ ਹੋਣਾ। ਮੈਂ ਇੱਥੇ ਹੀ ਮੈਂ ਤੁਹਾਡੇ ਪਿੰਡ 'ਚ ਆਇਆ। ਅੱਜ ਸਭ ਤੋਂ ਪਹਿਲਾਂ ਜਿਹੜਾ ਨਸ਼ਿਆਂ ਦੀ ਜਿਹੜੀ ਜਿਹੜੀ ਅਸੀਂ ਹੁਣ ਮੁਹਿੰਮ ਵਿੱਢੀ ਆ ਕਿ ਨਸ਼ਾ ਮੁਕਾ ਕੇ ਫੇਰ ਸਾਹ ਲੈਣਾ। ਸਾਡੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ 'ਚ ਇੱਕ ਫੈਸਲਾ ਹੋ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਅੱਜ ਉਸੇ ਸੰਬੰਧਿਤ ਪਹਿਲੀ ਮੀਟਿੰਗ ਹਰਦਰਵਾਲ ਖੁਰਦ ਤੇ ਕਲਾਂ 'ਚ ਕਰਕੇ ਚੱਲਿਆ। ਤਾਂ ਤੁਹਾਡੇ ਕੋਲ ਮੈਨੂੰ ਇੱਕ ਉਮੀਦ ਵਾ, ਕਦੀ ਪ੍ਰਸ਼ਾਸਨ ਬਿਨਾਂ ਕਿਸੇ ਲੋਕਾਂ ਦੀ ਸਪੋਰਟ ਤੋਂ ਕਦੀ ਪ੍ਰਸ਼ਾਸਨ ਕਿਸੇ ਚੀਜ਼ ਨੂੰ ਖਤਮ ਨਹੀਂ ਕਰ ਸਕਦਾ। ਜਦੋਂ ਪੰਜਾਬ ਦੇ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਕਿ ਅਸੀਂ ਨਸ਼ਾ ਖਤਮ ਕਰਨਾ ਹੈ, ਉਹ ਦਿਨ ਦੂਰ ਨਹੀਂ ਜਦੋਂ ਨਸ਼ੇ ਵਾਲੇ ਕਿਸੇ ਬੰਦੇ ਦਾ ਪਿੰਡ 'ਚ ਵੜਨ ਨਹੀਂ ਦੇਣਗੇ ਲੋਕ। ਬਹੁਤ ਸਾਰੇ ਲੋਕਾਂ ਨੇ ਅੱਤਵਾਦ ਦੇਖਿਆ ਪਿਛਲੇ ਦਿਨਾਂ 'ਚ, ਜਦੋਂ ਉਹਨਾਂ 'ਚ ਗਲਤ ਅਨਸਰ ਵੜ ਗਏ। ਜੋ ਜੋ ਸਾਡੇ ਪੰਜਾਬ 'ਚ ਉਹਨਾਂ ਦਿਨਾਂ 'ਚ ਹੋਇਆ, ਕਿਸੇ ਨੂੰ ਭੁਲੇਖਾ ਹੈ? ਤਾਂ ਜਦੋਂ ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਖਤਮ ਕਰਨ ਤੇ, ਵੀਹ ਦਿਨ ਨਹੀਂ ਲੱਗੇ, ਪੰਜਾਬ ਤੋਂ ਸਾਰਾ ਅੱਤਵਾਦ ਖਤਮ ਕਰਤਾ ਇਹਨਾਂ ਪੰਜਾਬ ਦੇ ਲੋਕਾਂ ਨੇ। ਅਗਰ ਤੁਸੀਂ ਪਿੰਡਾਂ 'ਚ ਉੱਠ ਕੇ ਖੜੇ ਹੋ ਗਏ ਕਿ ਅਸੀਂ ਨਸ਼ਾ ਖਤਮ ਕਰਨਾ, ਦਿਨ ਵੀਹ ਨਹੀਂ ਲੱਗਣੇ, ਸਾਰੇ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਣਾ।
ਇਸ ਕਰਕੇ ਮੈਂ ਤੁਹਾਡਾ ਸਹਿਯੋਗ ਲੈਣਾ ਹੈ, ਮੈਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਗੱਲ 'ਚ ਸਹਿਯੋਗ ਜ਼ਰੂਰ ਕਰੋਗੇ। ਆਪਣੇ ਧੀਆਂ ਪੁੱਤਾਂ ਨੂੰ, ਜਿਵੇਂ ਮੇਰੀ ਭੈਣ ਦੱਸ ਕੇ ਗਈ ਹੈ ਕਿ ਜਿਹਦਾ ਘਰ ਵਾਲਾ ਨਸ਼ਾ ਕਰਦਾ ਹੋਵੇ, ਉਹ ਨਾ ਪੇਕਿਆਂ ਦੀ ਨਾ ਸਹੁਰਿਆਂ ਦੀ, ਉਹਨੂੰ ਕਿਤੇ ਥਾਂ ਨਹੀਂ। ਜਿਹਦੀ ਭੈਣ ਦਾ ਭਰਾ ਨਸ਼ਾ ਕਰਦਾ ਹੋਵੇ, ਉਹਦੀ ਭੈਣ ਤੇ ਜਾਂ ਉਹਦੇ ਮਾਂ ਪਿਓ ਤੇ ਕੀ ਬੀਤਦੀ ਆ। ਜਿਹਦੇ ਬਜ਼ੁਰਗ ਦਾ ਪੁੱਤ ਨਸ਼ਾ ਕਰਦਾ ਹੋਵੇ, ਉਹ ਥਾਣਿਆਂ 'ਚ ਧੱਕੇ ਖਾਣ, ਉਹਨਾਂ ਬਜ਼ੁਰਗਾਂ ਤੇ ਕੀ ਬੀਤਦੀ ਆ, ਸਾਨੂੰ ਸਾਰਿਆਂ ਨੂੰ ਪਤਾ। ਮੈਂ ਗੱਲ ਕਰਨੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਿੰਨ ਸਾਲ ਹੋ ਗਏ ਨੇ। ਤਿੰਨਾਂ ਸਾਲਾਂ 'ਚ ਜੋ ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਪਿੰਡਾਂ 'ਚ ਕੀਤਾ, ਕਦੀ ਪਹਿਲੀਆਂ ਸਰਕਾਰਾਂ ਨੇ ਵੀ ਕੀਤਾ। ਅਸੀਂ ਕਿਹਾ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣੀ ਹੈ, ਮਿਲਦੀ ਤੁਹਾਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਕਿ ਨਹੀਂ? ਜਿਹਨੂੰ ਨਹੀਂ ਮਿਲਦੀ ਉਹ ਬਾਂਹ ਖੜੀ ਕਰਦੇ ਸਾਰੇ ਪਿੰਡ। ਤਿੰਨ ਸਾਲ ਹੋ ਗਏ ਨੇ, ਕਿਸੇ ਨੇ ਬਿਜਲੀ ਘਰ ਦਾ ਦਰਵਾਜ਼ਾ ਨਹੀਂ ਲੰਘਿਆ। ਨਹੀਂ ਤੇ ਨੌ ਰੁਪਏ ਯੂਨਿਟ ਬਿਜਲੀ ਫੂਕਦੇ ਸੀਗੇ ਲੋਕ, ਨੌ ਰੁਪਏ ਯੂਨਿਟ। ਜਦੋਂ ਘਰ 'ਚ ਬਿੱਲ ਆਉਂਦਾ ਸੀ, ਸਾਰੇ ਟੱਬਰਾਂ ਨੂੰ ਦੰਦਲਾਂ ਪੈਂਦੀਆਂ ਸੀ ਜਦੋਂ ਹਜ਼ਾਰਾਂ ਦੇ ਹਿਸਾਬ ਨਾਲ ਬਿੱਲ ਆਉਂਦਾ ਸੀ ਪਿੰਡਾਂ 'ਚ। ਆ ਜ਼ਿਮੀਂਦਾਰ ਬੈਠੇ ਜਾਂਦੇ ਟਿਊਬਲਾਂ ਤੇ, ਅਜੇ ਤਾਂ ਝੋਨਾ ਲੱਗਣਾ ਨਹੀਂ ਸ਼ੁਰੂ ਹੋਇਆ, ਆਉਂਦੀ ਲਾਈਟ ਵੀ ਨਹੀਂ ਆਉਂਦੀ ਪਿੰਡਾਂ 'ਚ ਟਿਊਬਲਾਂ ਤੇ। ਇਹ ਆ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ। ਆ ਮੈਂ ਤੁਹਾਡੇ ਪਿੰਡ ਦੀ ਗੱਲ ਕਰਦਾ, ਸਭ ਤੋਂ ਪਹਿਲਾਂ ਮਹੱਲਾ ਕਲੀਨਿਕ ਮੈਂ ਹਰਦਰਵਾਲ ਕਲਾਂ 'ਚ ਦੇ ਕੇ ਗਿਆ, ਕਦੀ ਕਿਸੇ ਨੇ ਨਹੀਂ ਦਿੱਤਾ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੰਡੀ ਦੇ ਵਿੱਚ ਜਿਹੜਾ ਸਟੱਡ ਸ਼ੈੱਡ ਪਾਇਆ ਦਾਣਿਆਂ ਲਈ, ਉਹ ਤੁਹਾਡੇ ਹਰਦੋਵਾਲ ਕਲਾਂ 'ਚ ਦੇ ਕੇ ਗਿਆ। ਇੱਕ ਬੜੀ ਵੱਡੀ ਕਹਿੰਦੇ ਸਮੱਸਿਆ ਪਿੰਡ 'ਚ ਪਾਣੀ ਦੇ ਨਿਕਾਸ ਦੀ। ਤੁਹਾਡੇ ਪਿੰਡ ਉਹ ਮੈਂ ਟੀਮ ਭੇਜ ਕੇ ਸਰਵੇ ਕਰਾ ਲਿਆ, ਕਿੰਨੇ ਪੈਸੇ ਚਾਹੀਦੇ ਨੇ ਉਹਦੇ। ਉਹ ਜਿਹੜੀ ਤੁਹਾਡੀ ਸਮੱਸਿਆ ਉਹਨੂੰ ਮੈਂ ਹੱਲ ਕਰਕੇ ਛੱਡਾਂਗਾ, ਬੇਫਿਕਰ ਰਹੋ। ਜਿਹੜੀ ਜਿਹੜੀ ਪਰੇਸ਼ਾਨੀ ਤੁਹਾਡੀ ਮੈਂ ਦੂਰ ਕਰਾਂਗਾ। ਪਰ ਮੈਨੂੰ ਇੱਕ ਗੱਲ ਦੱਸਿਓ, ਮੈਨੂੰ ਚਾਰ ਮਹੀਨੇ ਪੰਜ ਮਹੀਨੇ ਹੋਏ ਐਮਐਲਏ ਬਣੇ ਨੂੰ। ਮੈਂ ਪੰਜਾਂ ਮਹੀਨਿਆਂ ਦਾ ਸਾਰੇ ਪਿੰਡਾਂ 'ਚ ਆਉਂਦਾ, ਰੋਜ਼ ਜਾਂਦਾ ਪਿੰਡਾਂ 'ਚ। ਆ ਬਹੁਤ ਸਾਰੇ ਨੌਜਵਾਨ ਫੇਸਬੁੱਕ ਖੋਲ ਕੇ ਦੇਖਦੇ ਨੇ, ਬਿਨ ਨਾਗਾ ਐਤਵਾਰ ਛੁੱਟੀ ਕੀਤੇ ਤੋਂ ਬਗੈਰ ਵੀ ਐਤਵਾਰ ਵਾਲਾ ਦਿਨ ਵੀ ਲੋਕਾਂ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਦਾ। ਚੌਂ ਮਹੀਨੇ ਪੰਜਾਂ ਮਹੀਨਿਆਂ 'ਚ, ਪੰਜਾਂ ਮਹੀਨਿਆਂ ਦੀ ਰੋਜ਼ ਦੀ ਫੇਸਬੁੱਕ ਖੋਲ ਕੇ ਦੇਖ ਲਓ ਮੇਰਾ ਪੇਜ, ਔਰ ਤੁਹਾਨੂੰ ਕੱਲੇ ਕੱਲੇ ਦਿਨ ਦਾ ਪਤਾ ਲੱਗ ਜਾਏਗਾ ਕਿ ਅੱਜ ਐਮਐਲਏ ਨੇ ਸਾਡੇ ਹਲਕੇ 'ਚ ਕੀ ਕੀਤਾ। ਕਦੀ ਮੈਨੂੰ ਇੱਕ ਗੱਲ ਦੱਸੋ, ਜਿਹਨੂੰ ਵੀ ਤੁਸੀਂ ਵੋਟਾਂ ਪਾ ਕੇ ਬਣਾਉਂਦੇ ਰਹੇ ਹੋ, ਪੰਜਾਂ ਸਾਲਾਂ ਤੋਂ ਪਹਿਲਾਂ ਤੁਹਾਡੇ ਪਿੰਡ 'ਚ ਕਦੀ ਕੋਈ ਆਇਆ?
ਆਪਣੇ ਘਰ ਨਹੀਂ ਉਹ ਮਿਲਣ ਦਿੰਦੇ ਕਿਸੇ ਨੂੰ।
ਉਹ ਕਹਿੰਦਾ ਆਪਣੇ ਘਰ ਹੀ ਨਹੀਂ ਮਿਲਣ ਦਿੰਦੇ ਜੇ ਉਹਨਾਂ ਦੇ ਘਰ ਜਾਂਦੇ ਤਾਂ ਮੈਂ ਤੁਹਾਡੇ ਵਿੱਚ ਰਹਿੰਦਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇੱਕ ਗੱਲ ਉਹ ਲੋਕ ਸੁਣ ਲੈਣ ਜਿਹੜੇ ਨਸ਼ਾ ਵੇਚਦੇ ਤੁਹਾਡੇ ਪਿੰਡ 'ਚ, ਮੈਂ ਤੁਹਾਡੇ ਪਿੰਡ 'ਚ ਨਸ਼ਾ ਵੇਚਣ ਵਾਲਾ ਇੱਕ ਬੰਦਾ ਨਹੀਂ ਛੱਡਣਾ। ਜੋ ਮਰਜ਼ੀ ਕਰ ਲੈਣ, ਜਿੱਥੇ ਮਰਜ਼ੀ ਭੱਜ ਲੈਣ, ਮੈਂ ਪਿੰਡ 'ਚ ਖਲੋ ਕੇ ਕਹਿ ਕੇ ਚੱਲਿਆ, ਮੈਂ ਇੱਕ ਬੰਦਾ ਨਹੀਂ ਛੱਡਣਾ ਜਿਹੜਾ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ। ਜੋ ਜ਼ਰੂਰੀ ਤਾਂ ਜਿਹੜਾ ਤੁਹਾਡੇ ਤੋਂ ਛਡਾਉਣ ਚੱਲ ਗਿਆ ਮਗਰ, ਉਹਨੂੰ ਵੀ ਅੰਦਰ ਦੇਣਾ। ਮੈਂ ਮੈਂ ਸਾਰੇ ਪਿੰਡਾਂ 'ਚ ਕਿਹਾ ਕਿ ਜੇ ਕੋਈ ਜ਼ਮਾਨਤ ਦੇਣ ਚੱਲ ਗਿਆ ਸਰਪੰਚ ਜਾਂ ਨੰਬਰਦਾਰ, ਉਹ ਸਰਪੰਚ ਨੰਬਰਦਾਰ ਉਸੇ ਵੇਲੇ ਸਸਪੈਂਡ ਕਰ ਦਾਂਗਾ, ਤੇ ਬਿਨਾਂ ਜਿਹੜਾ ਦੂਜਾ ਵੀ ਜਾਊਗਾ ਨੰਬਰ ਲਾ ਕੇ ਉਹਦੀ ਜ਼ਮੀਨ ਨਹੀਂ ਵਿਕਣ ਦਿਆਂਗਾ, ਉਹਨੂੰ ਲੋਨ ਨਹੀਂ ਲੈਣ ਦਿਆਂਗਾ ਉਸ ਜ਼ਮੀਨ ਤੇ ਜਿਹੜੇ ਨੰਬਰਾਂ ਤੇ ਜ਼ਮਾਨਤ ਦੇ ਕੇ ਆਏਗਾ। ਇਹ ਵੀ ਕਰਾਂਗਾ ਲੋਕਾਂ ਨਾਲ, ਵੇਖਾਂਗਾ ਕਿੱਦਾਂ ਨਹੀਂ ਨਸ਼ਾ ਬੰਦ ਹੁੰਦਾ। ਨਸ਼ਾ ਨਹੀਂ ਬੰਦ ਹੁੰਦਾ। ਐਸਐਸਓ ਸਾਹਿਬ ਕਿੱਥੇ ਹੈ? ਮੈਨੂੰ ਪਤਾ ਲੱਗਾ ਤੱਕ ਬੰਦਾ ਭੱਜ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ। ਮੈਨੂੰ ਭਾਵੇਂ ਪਤਾਲ ਚੋਂ ਬੰਦਾ ਲਿਆ ਕੇ ਦਿਓ, ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਜਿਹੜਾ ਭੱਜ ਗਿਆ ਇੱਥੋਂ।
ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਣ ਡਿਆ,
ਨਾ ਲੈ
ਕਈ ਬੰਦੇ ਵੇਚਣ ਦੇ। ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂਹ ਪਿਛਾਂਹ।
ਇੱਕ ਵਾਰੀ ਨਾਂ ਲੈ ਕੇ ਵਿਖਾ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕ ਕੇ ਅੰਦਰ ਦੇ ਦਾਂਗਾ।
ਪਹਿਲਾਂ
ਇੱਕ ਨਾਂ ਲੈ ਕੇ ਦੇ,
ਇੱਥੇ ਪੁਲਿਸ ਵਾਲੇ ਹੱਥਾਂ ਲੈਣ ਆਉਂਦੇ ਜੀ।
ਤੂੰ ਇੱਕ ਨਾਂ ਲੈ ਕੇ ਦੇ ਉਹਨਾਂ ਬੰਦੇ
ਮੈਂ ਨਾਂ ਨਹੀਂ ਲੈਣਾ ਕਿਸ ਦੀ ਡਿਊਟੀ ਤੇ ਨਹੀਂ ਕ੍ਰਾਸ ਕਰਨੀ ਡਿਊਟੀ ਕਿਸੇ ਦੀ। ਇੱਥੇ
ਲੈ, ਫਿਰ ਤੈਨੂੰ ਦੱਸਾਂਗਾ ਵੀ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ, ਛੱਡ ਕੇ ਕੌਣ ਜਾਂਦਾ।
ਪਿੰਡ ਵਾਲਿਆਂ ਪਿੰਡ ਵਾਲੇ ਪਿੰਡ ਵਾਲੇ
ਨਹੀਂ ਗੱਲ ਆਪਾਂ ਨਹੀਂ ਦੱਸ ਸਕਦੇ। ਮੇਰੀ ਇੱਕ ਗੱਲ ਸੁਣ ਲਓ, ਧਰਮੀ ਹਰ ਬੰਦਾ ਆਪਣੇ ਧਰਮ 'ਚ, ਭਾਵੇਂ ਉਹ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਈਸਾਈ ਆ, ਭਾਵੇਂ ਉਹ ਮੁਸਲਮਾਨ ਹੋਵੇ, ਧਰਮੀ ਸਾਰੇ ਲੋਕ ਨੇ, ਪਰ ਇਨਸਾਨ ਇੱਕ ਹੁੰਦਾ ਜੇ। ਕੋਈ ਬਿਰਲੇ ਬਿਰਲੇ ਇਨਸਾਨ ਨੇ, ਸਾਰੇ ਇਨਸਾਨ ਨਹੀਂ ਬਣ ਸਕਦੇ। ਮੈਂ ਤੁਹਾਨੂੰ ਇਹ ਵੀ ਗੱਲ ਕਹਿ ਕੇ ਚੱਲਿਆ, ਇਨਸਾਨ ਬਣੋ।
ਜੇ
ਆਹ ਸਾਹਮਣੇ ਮੈਦਾਨ 'ਚ ਤੁਹਾਡੀ ਬਾਹ ਵੱਲ ਨੂੰ ਕੋਈ ਵੇਖ ਲੇਗਾ ਤੇ ਕਹਿ ਦਿਓ ਗੁਰਦੀਪ ਸਿੰਘ ਸਾਡੀ ਬਾਹ ਵੱਲ ਵੇਖਿਆ ਸੀ, ਤੇਰਾ ਨਾਂ ਲਿਆ ਸੀ, ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹਨਾਂ ਨਾਲ। ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੱਬਰ ਨਾ ਮੈਂ ਅੰਦਰ ਦੇਤਾ ਉਹਨਾਂ ਦੇ ਘਰਾਂ ਦਾ ਸਮਝਣਗੇ ਕੀ।
ਨਸ਼ਾ ਨਹੀਂ ਬੰਦ ਹੁੰਦਾ। ਮੈਂ ਖਲੋ ਕੇ ਚੱਲਿਆ, ਲਾਈਵ ਚੱਲਣ ਡਿਆ ਪ੍ਰੋਗਰਾਮ, ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ।
ਐਮਐਲਏ ਸਾਹਿਬ,
ਦੇਖਦੇ ਹਾਂ।
ਜਿਹਨੇ ਬੰਦੇ ਨਸ਼ਾ ਵੇਚਦੇ ਆ, ਜਿਹੜੇ ਪੀਂਦੇ ਖਾਂਦੇ ਆ, ਪੂਰੀ ਲਿਸਟ ਮਾਲੇਵਾਲ ਚੌਂਕੀ ਦੇ ਵਿੱਚ ਹੈਗੀ ਆ,
ਮੈਨੂੰ ਦੇ,
ਕਿਉਂਕਿ ਇਹਨਾਂ ਦਾ ਪਰਿਵਾਰ ਦੇ ਬੰਦੇ ਖੁਦ ਹੀ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਆ।
ਮੈਨੂੰ ਖਾਣ ਵਾਲੇ ਉਹਨਾਂ ਵੇਚਣ ਵਾਲੇ ਦਾ ਕਰ।
ਵੇਚਣ
ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ, ਉਹ ਐਡਿਕਟਡ ਹੈ, ਉਹਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਫ੍ਰੀ ਇਲਾਜ ਕਰਾਵੇਗੀ ਸਰਕਾਰ ਉਹਨਾਂ ਦੇ। ਉਹ ਬੱਚਿਆਂ ਦੀ ਲਿਸਟ ਦਿਓ, ਮੈਂ ਮਾਪਿਆਂ ਨੂੰ ਕਹਿਣ ਆਇਆ, ਉਹ ਬੱਚਿਆਂ ਦੀ ਲਿਸਟ ਦਿਓ ਜਿਹੜੇ ਬੱਚੇ ਨਸ਼ਾ ਕਰਦੇ ਨੇ, ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਵਾਂਗਾ ਉਹਨਾਂ ਦਾ ਨਸ਼ਾ, ਆਪ ਖੜਾਂਗੇ ਉਹਨਾਂ ਨੂੰ ਉੱਥੇ, ਉਹਦੇ ਵਿੱਚ ਰੱਖਾਂਗੇ ਉਹਨਾਂ ਨੂੰ ਸੈਂਟਰਾਂ 'ਚ।
ਹਾਂਜੀ,
ਇਹਨੂੰ ਦੇ ਦਿਓ ਲਿਸਟ, ਦੇਖਾਂਗੇ ਕਿੱਦਾਂ ਨਹੀਂ ਫੜਦੇ।
ਕਿੱਥੇ ਚੱਲ ਗਈ ਪ੍ਰਸ਼ਾਸਨ ਦਾ?
ਇੱਕ ਭਰਾਓ,
ਜੇ ਕੋਈ ਬੰਦਾ ਫੜਿਆ ਜਾਂਦਾ, ਮਗਰੇ ਸਰਪੰਚ ਮੈਂਬਰ ਸਾਰੇ ਛਡਾਉਣ ਚਲੇ ਜਾਂਦੇ ਉਹਨਾਂ ਦੀ। ਸਾਡੀ ਕਰਦੇ
ਮੈਂ ਪਿੰਡ 'ਚ ਕਹਿ ਕੇ ਚੱਲਿਆ ਖਲੋ ਕੇ, ਇਹ ਮੈਂ ਜੱਟ ਵਾਂ, ਮੈਂ ਐਮਐਲਏ ਦਾ ਐਮਐਲਏ ਲੀਡਰ ਨਹੀਂ, ਕਿ ਮੈਂ ਜੱਟ ਵਾਂ। ਜਿਹੜਾ ਐਮਐਲਏ ਮੈਂ ਕਹਤਾ, ਜਿਹੜਾ ਬੰਦਾ ਮਗਰ ਜਾਏਗਾ, ਭਾਵੇਂ ਉਹ ਲੰਬੜਦਾਰ ਹੋਵੇ, ਸਰਪੰਚ ਹੋਵੇ, ਉਹਨੂੰ ਸਾਰਾ ਖਤਮ ਕਰਾਂਗਾ, ਉਹਦੀ ਲੰਬੜਦਾਰੀ ਖਤਮ ਕਰਾਂਗਾ, ਉਹਦੀ ਸਰਪੰਚੀ ਖਤਮ ਕਰਾਂਗਾ। ਕੋਈ ਦੇ ਕੇ ਵਿਖਾ ਲੇ ਮੈਨੂੰ ਇੱਕ ਬੰਦਾ ਸਾਬਤ ਕਰ ਦੇ ਕਿ ਆਹ ਬੰਦਾ ਉਹਦੀ ਜ਼ਮਾਨਤ ਦੇ ਕੇ ਆਇਆ।
ਸਾਡੇ ਪਿੰਡ ਛੱਪੜ ਚ ਓਨਾ ਪਾਣੀ ਨਹੀਂ ਜਾਂਦਾ ਜਿੰਨੀ ਲਾਹਣ ਜਾਣ ਡਈ ਆ ਫੱਤੇ ਵਾਲੀ ਛਾਂਗੇ।
ਸਾਰੇ ਸੁਣ ਰਹੇ ਨੇ, ਠੀਕ ਆ? ਤੇਰਾ ਤੇਰੀ ਫੋਟੋ ਸਾਰੇ ਚੈਨਲਾਂ ਤੇ ਚੱਲ ਰਹੀ ਹੈ, ਤੇਰਾ ਵੀ ਆਪਾਂ ਦੇਖ ਰਹੇ ਕਿ ਤੂੰ ਐਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ। ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ। ਬਹੁਤ ਘੱਟ ਨੌਜਵਾਨ ਹੁੰਦੇ ਨੇ ਜਿਹੜੇ ਖਲੋ ਕੇ ਸ਼ਰੇਆਮ ਕਹਿਣ ਕਿ ਸਾਡੇ ਪਿੰਡਾਂ 'ਚ ਚਿੱਟਾ ਵਿਕਦਾ ਜਾਂ ਸਾਡੇ ਪਿੰਡ 'ਚ ਸ਼ਰਾਬ ਵਿਕਦੀ।
ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿ ਉਹ ਇੱਕ ਬੰਦੇ ਦੇ ਭਾਰ ਨਾ ਪਾਇਆ ਜਾਵੇ, ਸਾਰੇ ਦੇ ਵਿਰੋਧ ਪਿੰਡ ਹੋ ਜਾਂਦਾ ਸਾਰੇ ਦਾ। ਇਹ ਦਸਾਂ ਬੰਦਾ ਮੈਂਬਰੀ ਤੁਹਾਡੀ ਕਮੇਟੀ ਬਣਾਉਣੇ ਜਿਹੜੇ ਬਹੁਤ ਵਾਰ ਬੰਦੇ ਆ, ਸਾਰੇ ਤੁਹਾਡੇ ਨਾਲ ਅਸੀਂ ਕਹਾਂਗੇ,
ਮੋਤਬਰ ਬਣਾਓ ਬਿਲਕੁਲ ਨਾ। ਹੁਣ ਮੈਂ ਇੱਕ ਕੰਮ ਕਰਨਾ, ਮੈਂ ਮੈਂ ਤੁਹਾਨੂੰ ਇਸ ਸੰਬੰਧ ਸਹੁੰ ਖਵਾਉਣ ਆਇਆ, ਉਹਦੇ 'ਚ ਮੈਂ ਵੀ ਖਾਣੀ ਆ, ਤੁਸੀਂ ਸਾਰਿਆਂ ਖਾਣੀ।
ਇੱਕ ਬੰਦੇ ਭਾਰ ਨਾ ਪਵੇ।
ਅੱਜ ਨਸ਼ਿਆਂ ਦੇ ਵਿਰੁੱਧ ਖਾਣੀ ਆ, ਖਾਣੀ। ਚਲੋ ਉੱਠ ਜੋ, ਆਪੋ ਆਪਣੀ ਸੀਟਾਂ ਤੇ ਖੜੇ। ਜਿਵੇਂ ਮੈਂ ਸਹੁੰ ਖਾਣੀ ਆ, ਮੇਰੇ ਮਗਰ ਮਗਰ ਤੁਸੀਂ ਬੋਲਣਾ। ਨਸ਼ਾ ਮੁਕਤੀ ਦੀ ਸਹੁੰ ਪਿੰਡ ਦੇ ਸਾਰੇ ਵਸਨੀਕਾਂ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਹਰਦਰਵਾਲ ਕਲਾਂ
ਅਸੀਂ ਪਿੰਡ ਹਰਦੋਵਾਲ ਕਲਾਂ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ
ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਰੇ ਪਿੰਡ ਵਿੱਚ ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ
ਜੋ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਜ਼ਮਾਨਤ ਨਹੀਂ ਕਰਵਾਵਾਂਗੇ ਤੇ ਕਿਸੇ ਹੋਰ ਵਿਅਕਤੀ
ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ
ਅਸੀਂ ਸਾਰਾ ਪਿੰਡ
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।